ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਪਾਤਰ ਦੀਆਂ ਆਖਰੀ ਪੈੜਾਂ। ਪੰਜਾਬੀ ਲੋਕ ਮਨ ਤੇ ਗਹਿਰੇ ਉਕਰਨ ਵਾਲੇ ਸੁਰਜੀਤ ਪਾਤਰ ਜਾਣ ਤੋਂ ਪਹਿਲਾਂ ਬਰਨਾਲਾ ਦੀ ਸਾਹਿਤਕ ਧਰਤੀ ਤੇ ਪੈੜਾਂ ਕਰਕੇ ਗਏ ਤੇ ਜਾਂਦੇ ਹੋਏ ਇਤਿਹਾਸਕ ਵਿਚਾਰ ਪੇਸ਼ ਕਰਕੇ ਵੀ ਗਏ, ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਾਂਗਾ ਤੇ ਉਹਨਾਂ ਨਾਲ ਆਪਣੀ 4.5 ਦਹਾਕਿਆਂ ਤੋਂ ਚੱਲੀ ਆ ਰਹੀ ਸਾਂਝ ਦੀ ਚਰਚਾ ਵੀ ਕਰਾਂਗਾ। ਅੱਜ ਤੋਂ ਕੁਝ ਦਿਨ ਪਹਿਲਾਂ ਮੇਰੇ ਕੋਲ ਪੰਜਾਬੀ ਸਾਹਿਤ ਸਭਾ ਬਰਨਾਲਾ ਦੇ ਪ੍ਰਧਾਨ ਤੇਜਾ ਸਿੰਘ ਤਿਲਕ ਆਏ। ਕਹਿਣ ਲੱਗੇ, ਆਪਾਂ ਪੰਜਾਬੀ ਸਾਹਿਤ ਸਭਾ ਵੱਲੋਂ ਛਾਪੀਆਂ ਦੋ ਪੁਸਤਕਾਂ ਪਾਤਰ ਸਾਹਿਬ ਤੋਂ ਰਿਲੀਜ਼ ਕਰਵਾਉਣੀਆਂ ਨੇ, ਤੁਹਾਡੇ ਨੇੜੇ ਨੇ, ਉਹਨਾਂ ਨੂੰ ਫੋਨ ਕਰਕੇ 10 ਮਈ ਦਾ ਸਮਾਂ ਲਵੋ। ਮੈਂ ਉਹਨਾਂ ਦੇ ਹੁੰਦਿਆਂ ਹੀ ਫੋਨ ਕੀਤਾ। ਪਾਤਰ ਸਾਹਿਬ ਨੇ ਆਉਣ ਲਈ ਰਜ਼ਾਮੰਦੀ ਦੇ ਦਿੱਤੀ। ਉਹਨਾਂ ਦੀ ਆਮਦ ਤੇ ਕਪਿਲ ਪੈਲੇਸ ਬਰਨਾਲਾ ਵਿੱਚ ਸਮਾਗਮ ਕਰਵਾਉਣ ਦੀ ਰੂਪ ਰੇਖਾ ਉਲੀਕ ਲਈ ਗਈ। ਮੈਂ ਬਿਮਾਰ ਸੀ। ਮੇਰਾ ਸਰੀਰ ਬਹੁਤੀ ਦੇਰ ਬੈਠਣ ਨਾਲ ਬੇਹੱਦ ਭਾਰਾ ਹੋ ਜਾਂਦਾ ਹੈ। ਰੀੜ੍ਹ ਦੀ ਹੱਡੀ ਕੋਲ ਨਾੜਾਂ ਬਲੌਕ ਹੋਣ ਕਾਰਨ ਖੂਨ ਦਾ ਸਰਕਲ ਰੁਕ ਜਾਂਦਾ ਹੈ। ਮੰਚ ਤੇ ਲਗਾਤਾਰ ਬਹਿਣਾ ਔਖਾ ਹੋ ਜਾਂਦਾ ਹੈ। ਮਨ ਬੇਈਮਾਨ ਤਾਂ ਹੋਇਆ, ਨਾ ਜਾਵਾਂ, ਪਰ ਪਾਤਰ ਸਾਹਿਬ ਨੂੰ ਖੁਦ ਬੁਲਾਇਆ ਹੋਣ ਕਰਕੇ ਅੰਦਰੋਂ ਆਈ ਆਵਾਜ਼ ਮੈਨੂੰ ਕਾਇਲ ਨਾ ਕਰ ਸਕੀ। ਮੈਂ ਚਲਿਆ ਗਿਆ। ਮੇਰੇ ਜਾਂਦੇ ਨੂੰ ਪੰਡਾਲ 'ਚ ਸੋਫੇ ਤੇ ਬੈਠੇ ਸਨ। ਉਸੇ ਮੋਹ ਨਾਲ ਮਿਲੇ ਜਿਸ ਨਾਲ ਅਕਸਰ ਮਿਲਦੇ ਸਨ। ਮੇਰੇ ਯਾਦ ਆ ਰਿਹਾ ਹੈ, ਸਭ ਤੋਂ ਪਹਿਲਾਂ 8ਵੇਂ ਦਹਾਕੇ ਦੀ ਸ਼ੁਰੂਆਤ ਵੇਲੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਉਹਨਾਂ ਨੂੰ ਮਿਲਿਆ ਸੀ। ਮੇਰਾ ਉਦੋਂ ਕੋਈ ਸਾਹਿਤਕ ਕੱਦ ਨਹੀਂ ਸੀ। ਸਾਹਿਤਕ ਮੱਸ ਰੱਖਣ ਕਾਰਨ ਮੈਂ ਉਹਨਾਂ ਦਿਨਾਂ ਵਿੱਚ ਐਸ ਤਰਸੇਮ ਨਾਲ ਇੱਧਰ ਉੱਧਰ ਜਾਂਦਾ ਸੀ। ਉਹ ਨੇਤਰਹੀਣ ਸਨ, ਮੈਨੂੰ ਨਾਲ ਲਿਜਾਣ ਦੀ ਉਹਨਾਂ ਦੀ ਮਜਬੂਰੀ ਹੁੰਦੀ ਸੀ। ਮੈਨੂੰ ਸਾਹਿਤਕ ਸਮਾਗਮ ਦੇਖਣ ਦਾ ਅਥਾਹ ਸ਼ੌਕ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਵਿਦਿਆਰਥੀਆਂ ਦੀ ਇੱਕ ਸਾਹਿਤ ਸਭਾ ਬਣੀ ਹੋਈ ਸੀ, ਜਿਸ ਵਿੱਚ ਚਾਊ ਪਿੰਡ ਦੇ ਛੱਜੂ ਰਾਮ ਸ਼ਰਮਾ ਵਿਦਿਆਰਥੀ ਸਨ ਤੇ ਐਸ ਤਰਸੇਮ ਦੇ ਨਜ਼ਦੀਕੀਆਂ ਤੋਂ। ਸਮਾਗਮ ਵਿੱਚ ਸੁਰਜੀਤ ਪਾਤਰ ਵੀ ਆਏ ਸਨ। ਉਹਨਾਂ ਨੂੰ ਵੀ ਸਟੇਜ ਸਕੱਤਰ ਵੱਲੋਂ ਆਪਣੀ ਕੋਈ ਰਚਨਾ ਪੜ੍ਹਨ ਲਈ ਕਿਹਾ ਗਿਆ, ਪਰ ਪਾਤਰ ਸਾਹਿਬ ਨੇ ਕਿਹਾ ਕਿ ਉਹ ਆਪਣੀ ਡਾਇਰੀ ਨਹੀਂ ਲੈ ਕੇ ਆਏ। ਸੱਚ ਇਹ ਸੀ ਕਿ ਹਾਜ਼ਰੀ ਘੱਟ ਹੋਣ ਕਾਰਨ ਉਹ ਰਚਨਾ ਪੇਸ਼ ਕਰਨੀ ਨਹੀਂ ਸੀ ਚਾਹੁੰਦੇ, ਵਰਨਾ ਉਹਨਾਂ ਦੇ ਆਪਣੀ ਬਹੁਤੀ ਕਵਿਤਾ ਜਾਂ ਗਜ਼ਲਾਂ ਮੂੰਹ ਜ਼ਬਾਨੀ ਯਾਦ ਸਨ। ਜਦੋਂ ਵੀ ਮੈਂ ਉਹਨਾਂ ਨੂੰ ਸਟੇਜ ਤੇ ਸੁਣਿਆ, ਉਹਨਾਂ ਨੇ ਕਦੇ ਪੜ੍ਹ ਕੇ ਕਲਾਮ ਨਹੀਂ ਸੀ ਪੇਸ਼ ਕੀਤਾ। ਜਿਹੜੀ ਗਜ਼ਲ ਦੀ ਸਰੋਤੇ ਮੰਗ ਕਰਦੇ, ਜ਼ਬਾਨੀ ਸੁਣਾ ਦਿੰਦੇ। ਸਮਾਗਮ ਹੋਣ ਪਿੱਛੋਂ ਪਾਤਰ ਸਾਹਿਬ ਨੇ ਆਪਣੀ ਨਵੀਂ ਛਪੀ ਕਿਤਾਬ ਹਵਾ ਵਿੱਚ ਲਿਖੇ ਹਰਫ ਐਸ ਤਰਸੇਮ ਨੂੰ ਦਿੱਤੀ। ਉਸ ਦੇ ਅਗਲੇ ਖਾਲੀ ਸਫ਼ੇ ਤੇ ਲਿਖਿਆ ਸੀ, ਐਸ ਤਰਸੇਮ ਵਾਸਤੇ। ਐਸ ਤਰਸੇਮ ਨੇ ਉਹਨਾਂ ਤੋਂ ਕਿਤਾਬ ਫੜ ਕੇ ਮੈਨੂੰ ਫੜਾ ਦਿੱਤੀ। ਕਿਤਾਬ ਜਨਮੇਜਾ ਸਿੰਘ ਜੌਹਲ ਨੇ ਛਾਪੀ ਸੀ। ਪੇਪਰ ਬੈਕ ਸੀ, ਵੱਡੇ ਸਾਈਜ਼ ਦੀ ਪਤਲੀ ਜਿਹੀ ਕਿਤਾਬ। ਮੈਂ ਐਸ ਤਰਸੇਮ ਨਾਲ ਬੱਸ ਤੇ ਆ ਰਿਹਾ ਸੀ। ਉਹਨਾਂ ਨੂੰ ਬੱਸ ਚੜ੍ਹਾ ਕੇ ਮੈਂ ਤਪੇ ਤੱਕ ਆਉਂਦਿਆਂ ਆਉਂਦਿਆਂ ਸਾਰੀ ਕਿਤਾਬ ਪੜ੍ਹ ਦਿੱਤੀ। ਇੱਥੋਂ ਤੱਕ ਕਿ ਮੇਰੇ ਉਹਦੇ ਕਾਫੀ ਸ਼ੇਅਰ ਮੂੰਹ ਜ਼ਬਾਨੀ ਯਾਦ ਹੋ ਗਏ। ਉਸ ਤੋਂ ਪਹਿਲਾਂ ਮੈਂ ਗਜ਼ਲਾਂ ਵੀ ਲਿਖਦਾ ਸੀ, ਕਹਾਣੀਆਂ ਵੀ। ਮੈਨੂੰ ਇਹ ਪ੍ਰਵਾਨ ਕਰਨ ਵਿੱਚ ਗੁਰੇਜ਼ ਨਹੀਂ ਕਿ ਜੇ ਮੈਂ ਨਿਰੋਲ ਗਜ਼ਲ ਲਿਖਣ ਲੱਗਿਆ, ਉਸ ਪਿੱਛੋਂ ਮੇਰੇ ਸਾਹਿਤਕ ਜੀਵਨ ਦੇ ਮੁੱਢਲੇ ਪੜਾਅ ਵਿੱਚ ਹਵਾ ਵਿੱਚ ਲਿਖੇ ਹਰਫ ਗਜ਼ਲ ਸੰਗ੍ਰਹਿ ਮੇਰੇ ਹੱਥ ਲੱਗਣਾ ਸੀ। ਮੈਂ ਇਸ ਤਰਸੇਮ ਨੂੰ ਉਹਨਾਂ ਦੇ ਘਰ ਛੱਡ ਆਇਆ, ਪੁਸਤਕ ਪੜ੍ਹਨ ਲਈ ਉਹਨਾਂ ਤੋਂ ਲੈ ਆਇਆ। ਉਹਨਾਂ ਨੇ ਆਉਣ ਵੇਲੇ ਸਿਰਫ ਇੰਨਾ ਕਿਹਾ ਕਿ ਛੇਤੀ ਮੁੜ ਜਾਈਂ, ਕਿਸੇ ਨੂੰ ਦੇਈਂ ਨਾ, ਜਦੋਂ ਸਮਾਂ ਮਿਲੇ ਮੈਨੂੰ ਸੁਣਾ ਕੇ ਜਾਈਂ। ਉਹ ਨੇਤਰਹੀਣ ਹੋਣ ਕਰਕੇ ਹੋਰਾਂ ਤੋਂ ਸੁਣਦੇ ਸਨ। ਮੈਂ ਆਪਣਾ ਵਾਧੂ ਸਮਾਂ ਉਹਨਾਂ ਕੋਲ ਗੁਜ਼ਾਰਦਾ ਸੀ। ਮੈਂ ਹਵਾ ਵਿੱਚ ਲਿਖੇ ਹਰਫ ਪੁਸਤਕ ਪਤਾ ਨਹੀਂ ਕਿੰਨੇ ਵਾਰ ਪੜ੍ਹੀ। ਫਿਰ ਉਹ ਪੁਸਤਕ ਬਾਰੇ ਦੋ ਗੱਲਾਂ ਅਜੀਬ ਵਾਪਰੀਆਂ, ਜਿਹੜੀਆਂ ਮੈਂ ਉਹਨਾਂ ਦੀਆਂ ਗਜ਼ਲਾਂ ਦੀ ਮਕਬੂਲੀਅਤ ਬਾਰੇ ਦੱਸਣੀਆਂ ਯੋਗ ਸਮਝਦਾ ਹਾਂ। ਇੱਕ ਗੱਲ ਤਾਂ ਇਹ ਹੋਈ ਕਿ ਉਹਨਾਂ ਦਿਨਾਂ ਵਿੱਚ ਗੁਰਦੁਆਰਾ ਸਿੰਘ ਸਭਾ ਤਪਾ ਦਾ ਗ੍ਰੰਥੀ ਅਜੀਤ ਸਿੰਘ ਟਾਂਡੀਆ ਖੁਦ ਕਵਿਤਾ ਲਿਖਦਾ ਸੀ। ਮੇਰੇ ਕੋਲ ਉਹਦਾ ਆਉਣ ਜਾਣ ਸੀ। ਉਹਨੇ ਮੇਰੇ ਕੋਲ ਪਈ ਕਿਤਾਬ ਹਵਾ ਵਿੱਚ ਲਿਖੇ ਹਰਫ ਫਰੋਲੀ। ਜਿਸ ਤਰ੍ਹਾਂ ਚੁੰਬਕ ਵੱਲ ਲੋਹੇ ਦੀ ਚੀਜ਼ ਖਿੱਚੀ ਜਾਂਦੀ ਹੈ, ਪੰਜ ਸੱਤ ਲਾਈਨਾਂ ਪੜ੍ਹ ਕੇ ਉਹ ਖਿੱਚੇ ਗਏ। ਆਥਣ ਦਾ ਵੇਲਾ ਸੀ, ਮੈਥੋਂ ਕਿਤਾਬ ਮੰਗੀ। ਮੈਂ ਕਿਹਾ, ਮੈਨੂੰ ਸਵੇਰੇ ਹਰ ਹਾਲਤ ਵਿੱਚ ਕਿਤਾਬ ਮੋੜ ਜਾਵੇ। ਮੇਰੀ ਟੇਲਰਿੰਗ ਦੀ ਦੁਕਾਨ ਸਵੇਰੇ 7 ਕੁ ਵਜੇ ਖੁੱਲ੍ਹਦੀ ਸੀ। ਅਜੀਤ ਸਿੰਘ ਟਾਂਡੀਆ ਤੜਕੇ ਆਏ, ਕੱਪੜੇ ਵਿੱਚ ਲਪੇਟੀ ਹੋਈ ਕਿਤਾਬ ਕੱਢ ਕੇ ਮੈਨੂੰ ਦੇ ਦਿੱਤੀ। ਮੈਂ ਪੁੱਛਿਆ, ਪੜ੍ਹ ਲਈ? ਉਹਨਾਂ ਨੇ ਮੈਨੂੰ ਇੱਕ ਬੱਚਿਆਂ ਵਾਲੀ ਸਕੂਲੀ ਕਾਪੀ ਵਿਖਾਈ। ਕਹਿਣ ਲੱਗੇ, ਮੈਂ ਕਿਤਾਬ ਕਾਪੀ ਤੇ ਲਿਖ ਵੀ ਲਈ ਹੈ। ਮੈਂ ਇਹ ਗੱਲ ਸੁਣ ਕੇ ਹੈਰਾਨ ਹੋਇਆ, ਸੋਚਿਆ ਵੀ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚੀ ਬਾਣੀ ਦੇ ਉਤਾਰੇ ਹੁੰਦੇ ਸਨ, ਉਸੇ ਤਰ੍ਹਾਂ ਸੁਰਜੀਤ ਪਾਤਰ ਦੀ ਗਜ਼ਲਾਂ ਦੀ ਕਿਤਾਬ ਦਾ ਅੱਜ ਪਹਿਲਾ ਉਤਾਰਾ ਤਪਾ ਮੰਡੀ 'ਚ ਹੋ ਗਿਆ ਹੈ। ਫਿਰ ਇਸ ਪਿੱਛੋਂ ਦੂਜੀ ਗੱਲ ਵਾਪਰੀ। ਮੇਰੀ ਦੁਕਾਨ ਦੇ ਕੋਲ 7 ਨੰਬਰ ਗਲੀ ਵਿੱਚ ਇੱਕ ਖਾਦ ਵਿਭਾਗ ਦਾ ਗੋਦਾਮ ਸੀ। ਗੋਦਾਮ ਵਿੱਚ ਪਏ ਖਾਦ ਦੀ ਰਾਖੀ ਕਰਨ ਲਈ ਭਦੌੜ ਤੋਂ ਇੱਕ ਚੌਕੀਦਾਰ ਆਉਂਦਾ ਸੀ, ਭੋਲਾ ਸਿੰਘ। ਉਹ ਅਨਪੜ੍ਹ ਸੀ। ਮੇਰੇ ਕਿਤਾਬ ਪੜ੍ਹ ਕੇ ਜੋ ਸ਼ੇਰ ਯਾਦ ਹੋਏ ਸਨ, ਮੈਂ ਉਸ ਨੂੰ ਸੁਣਾ ਦਿੱਤੇ। ਉਹਨੂੰ ਵੀ ਕਵਿਤਾ ਸੁਣਨ ਦਾ ਸ਼ੌਕ ਸੀ। ਬਹੁਤ ਸਾਰੇ ਕਿੱਸਿਆਂ ਦੀਆਂ ਲਾਈਨਾਂ ਉਹਦੇ ਮੂੰਹ ਜ਼ਬਾਨੀ ਯਾਦ ਸਨ। ਵਾਰਿਸ ਸ਼ਾਹ ਦੀ ਹੀਰ ਦੇ ਕਈ ਬੰਦ ਵੀ। ਉਹ ਜਦੋਂ ਤੱਕ ਸਾਡੀ ਦੁਕਾਨ ਖੁੱਲ੍ਹੀ ਰਹਿੰਦੀ, ਸਾਡੇ ਕੋਲ ਬੈਠਾ ਰਹਿੰਦਾ। ਮੇਰੇ ਕਿਸੇ ਚੇਲੇ ਕੋਲ ਸਮਾਂ ਹੁੰਦਾ, ਉਹ ਤੋਂ ਪਾਤਰ ਦੀਆਂ ਗਜ਼ਲਾਂ ਸੁਣਦਾ। ਰੋਜ਼ ਸੁਣਨ ਕਾਰਨ ਕਿਤਾਬ ਦਾ ਅੱਧੋਂ ਵੱਧ ਹਿੱਸਾ ਉਸ ਦੇ ਮੂੰਹ ਜ਼ਬਾਨੀ ਯਾਦ ਹੋ ਗਿਆ। ਇਹ ਸੁਰਜੀਤ ਪਾਤਰ ਦੀ ਗਜ਼ਲਾਂ ਵਿਚਲੀ ਗੀਤਾਤਮਿਕਤਾ ਦਾ ਕਮਾਲ ਸੀ ਕਿ ਸ਼ਿਵ ਕੁਮਾਰ ਬਟਾਲਵੀ ਤੋਂ ਪਿੱਛੋਂ ਉਹ ਦੂਜੇ ਕਵੀ ਸਨ ਜਿਨ੍ਹਾਂ ਦਾ ਕਲਾਮ ਸਾਹਿਤਕ ਮੱਸ ਰੱਖਣ ਵਾਲਿਆਂ ਦੇ ਮੂੰਹ ਜ਼ਬਾਨੀ ਯਾਦ ਹੋਇਆ। ਜਦੋਂ ਹੰਸਰਾਜ ਹੰਸ ਨੇ ਉਹਨਾਂ ਦਾ ਗੀਤ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ ਗਾਇਆ, ਤਾਂ ਲੱਖਾਂ ਦੀ ਗਿਣਤੀ ਵਿੱਚ ਇਹ ਕੈਸਟ ਵਿਕੀ। ਬੜੀ ਉਦਾਸ ਸੁਰ ਦੇ ਵਿੱਚ ਜਿਸ ਦੁੱਖ ਵਿੱਚ ਡੁੱਬ ਕੇ ਇਹ ਗੀਤ ਲਿਖਿਆ ਸੀ, ਓਨੇ ਦੁੱਖ ਵਿੱਚ ਦਰਬਾਰੀ ਰਾਗ ਵਿੱਚ ਹੰਸਰਾਜ ਹੰਸ ਨੇ ਇਹ ਗੀਤ ਗਾਇਆ ਸੀ। ਇਹ ਗੀਤ ਲੋਕਾਂ ਵਿੱਚ ਮੁਹਾਵਰੇ ਵਾਂਗ ਪ੍ਰਚਲਿਤ ਹੋ ਗਿਆ ਸੀ। ਜਦੋਂ ਕੋਈ ਕਿਸੇ ਨੂੰ ਪੁੱਛਦਾ, ਹੋਰ ਕੀ ਹਾਲ ਚਾਲ ਹੈ, ਅਗਲਾ ਕਹਿੰਦਾ ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਇਸ ਗੀਤ ਬਾਰੇ ਮੈਨੂੰ ਇੱਕ ਵਾਰ ਪਾਤਰ ਸਾਹਿਬ ਨੇ ਦੱਸਿਆ ਸੀ ਕਿ ਉਹਨਾਂ ਦੇ ਪਿਤਾ ਜੀ ਮਲਾਇਆ ਬੈਂਤ ਦੀਆਂ ਕੁਰਸੀਆਂ ਬੁਣਨ ਜਾਂਦੇ ਸਨ। ਇੱਕ ਵਾਰ ਮੇਰੇ ਯਾਦ ਹੈ ਕਿ ਜਦੋਂ ਉਹ ਗਏ ਸੀ ਤਾਂ ਸਾਡਾ ਘਰ ਬਹੁਤ ਉਦਾਸ ਹੋ ਗਿਆ ਸੀ। ਮੇਰੀਆਂ ਭੈਣਾਂ ਸੀ, ਉਹਨਾਂ ਦੇ ਵੀ ਚਿਹਰੇ ਉਤਰ ਗਏ ਸੀ। ਉਹਨਾਂ ਦਾ ਜਾਣਾ ਰੋਕਿਆ ਨਹੀਂ ਸੀ ਜਾ ਸਕਦਾ। ਉਦੋਂ ਦਾ ਇਹ ਦ੍ਰਿਸ਼ ਮੇਰੀਆਂ ਅੱਖਾਂ ਅੱਗੇ ਸੀ। ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ MA ਕਰਦਾ ਸੀ, ਉਦੋਂ ਮੈਂ ਇਹ ਗੀਤ ਲਿਖਿਆ। ਉਹ ਦੱਸਣ ਲੱਗੇ ਕਿ ਮੇਰੀਆਂ ਭੈਣਾਂ ਕੁਆਰੀਆਂ ਸਨ ਤੇ ਦਸੂਤੀ ਦੀਆਂ ਚਾਦਰਾਂ ਕੱਢਦੀਆਂ ਹੁੰਦੀਆਂ ਸੀ। ਮੇਰੇ ਗੀਤ ਵਿੱਚ ਉਹ ਵਰਣਨ ਵੀ ਆਇਆ, ਦੋਧਲੀ ਦਸੂਤੀ ਫੁੱਲ ਪਾਉਣ ਭੈਣਾਂ ਮੇਰੀਆਂ, ਫੁੱਲੀਆਂ ਨੇ ਕਿੱਕਰਾਂ ਤੇ ਫੁੱਲੀਆਂ ਨੇ ਬੇਰੀਆਂ, ਕੰਧਾਂ ਨਾਲੋਂ ਉੱਚੀਆਂ ਧਰੇਕਾਂ ਹੋਈਆਂ ਤੇਰੀਆਂ, ਤੋਰ ਡੋਲੀ ਤੋਰ ਹੁਣ ਕਾਹਦੀਆਂ ਨੇ ਦੇਰੀਆਂ, ਸਾਹ ਲੈ ਲੋਕਾ ਹਾਲੇ ਮੇਰੀ ਲੱਖਾਂ ਨਾਲ ਕੈੜ ਏ, ਦਿਲ ਹੀ ਉਦਾਸ ਏ ਜੀ ਬਾਕੀ ਸਭ ਖੈਰ ਏ। ਇਹ ਗੀਤ ਮੈਂ ਪਿੱਛੋਂ ਇੱਕ ਵਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਹੋਏ ਸਮਾਗਮ ਦੌਰਾਨ ਸੁਣਿਆ। ਉਹਨਾਂ ਨੇ ਆਪਣੀ ਇੱਕ ਹੋਰ ਮਸ਼ਹੂਰ ਗਜ਼ਲ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਵਿਦਿਆਰਥੀਆਂ ਦੀ ਮੰਗ ਤੇ ਸੁਣਾਈ। ਇਹ ਫਰਮਾਇਸ਼ ਕਰਨ ਵਾਲੇ ਜਿੰਨੇ ਮੁੰਡੇ ਸੀ ਓਨੀਆਂ ਹੀ ਕੁੜੀਆਂ। ਇਹ ਗੱਲ ਮਾਣ ਨਾਲ ਕਹੀ ਜਾ ਸਕਦੀ ਹੈ ਕਿ ਜਿੰਨਾ ਮਕਬੂਲ ਸ਼ਿਵ ਕੁਮਾਰ ਬਟਾਲਵੀ ਹੋਇਆ, ਉਸ ਪਿੱਛੋਂ ਅਵਤਾਰ ਪਾਸ਼, ਸੁਰਜੀਤ ਪਾਤਰ ਤੇ ਸੰਤ ਰਾਮ ਉਦਾਸੀ ਹੋਏ। ਇੱਕ ਵਾਰ ਮੈਂ ਉਹਨਾਂ ਨੂੰ ਤਪਾ ਮੰਡੀ ਕਵੀ ਦਰਬਾਰ ਤੇ ਬੁਲਾਇਆ। ਕਵੀ ਦਰਬਾਰ ਤੇ ਤਾਂ ਉਹ ਨਾ ਆਏ। ਉਹਨਾਂ ਦਾ ਇੱਕ ਪੱਤਰ ਮਿਲਿਆ ਜਿਸ ਵਿੱਚ ਨਾ ਆਉਣ ਦੀ ਮਜਬੂਰੀ ਦੱਸੀ ਹੋਈ ਸੀ। ਮੇਰੇ ਬਾਰੇ ਇਹ ਵੀ ਲਿਖਿਆ ਸੀ, ਜਿਸ ਦਿਨ ਤੇਰਾ ਟੈਲੀਫੋਨ ਆਇਆ ਸੀ ਉਸ ਪਿੱਛੋਂ ਕਈ ਦਿਨ ਤੇਰਾ ਮੋਹ ਮੇਰੀਆਂ ਆਂਦਰਾਂ ਨੂੰ ਖਿੱਚ ਪਾਉਂਦਾ ਰਿਹਾ। ਪਿੱਛੋਂ ਇੱਕ ਸਮਾਂ ਇਹ ਵੀ ਆਇਆ ਕਿ ਜਿਸ ਤਰ੍ਹਾਂ ਮੈਂ ਇਸ ਤਰਸੇਮ ਨਾਲ ਜਾਂਦਾ ਸੀ, ਉਸੇ ਤਰ੍ਹਾਂ ਸੀ ਮਾਰਕੰਡਾ ਨਾਲ ਦੂਰ ਦੁਰੇਡੇ ਕਵੀ ਦਰਬਾਰਾਂ ਤੇ ਬਿਨਾਂ ਸੱਦਿਆਂ ਜਾਣ ਲੱਗਿਆ। ਮੇਰਾ ਸਾਹਿਤਕ ਲਗਾਅ ਉਹਨਾਂ ਦਿਨਾਂ ਵਿੱਚ ਚਰਮ ਸੀਮਾ ਤੇ ਸੀ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿੱਚ ਕਵੀ ਦਰਬਾਰ ਸੀ। ਸੀ ਮਾਰਕੰਡਾ ਨੂੰ ਬੁਲਾਇਆ ਗਿਆ ਸੀ। ਨਕਸਲਬਾੜੀ ਕਵਿਤਾ ਦਾ ਦੌਰ ਚੱਲਿਆ ਗਿਆ ਸੀ। ਅਵਤਾਰ ਪਾਸ਼ ਨੂੰ ਜਦੋਂ ਐਸ.ਐਸ. ਦੋਸਾਂਝ ਨੇ ਕਵਿਤਾ ਪੜ੍ਹਨ ਲਈ ਬੁਲਾਇਆ ਤਾਂ ਅਜੇ ਉਸਨੇ ਕਵਿਤਾ ਸ਼ੁਰੂ ਕੀਤੀ ਸੀ ਕਿ ਪੰਡਾਲ ਵਿੱਚ ਬੈਠੇ ਕਈ ਪੱਗਾਂ ਦਾੜ੍ਹੀਆਂ ਵਾਲੇ ਵਿਦਿਆਰਥੀ ਹੂਟਿੰਗ ਕਰਨ ਲੱਗ ਪਏ ਤੇ ਪਾਸ਼ ਖਿਝ ਕੇ ਮੰਚ ਤੋਂ ਹੇਠਾਂ ਉਤਰ ਕੇ ਚਲੇ ਗਏ। ਉਸ ਦਿਨ ਵੀ ਸੁਰਜੀਤ ਪਾਤਰ ਨੂੰ ਵਿਦਿਆਰਥੀਆਂ ਨੇ ਰੀਝ ਨਾਲ ਸੁਣਿਆ। ਮੈਨੂੰ ਵੀ ਆਪਣੀ ਗਜ਼ਲ ਪੜ੍ਹਨ ਦਾ ਮੌਕਾ ਮਿਲਿਆ। ਮੇਰੇ ਲਈ ਇਹ ਸਭ ਤੋਂ ਵੱਡੀ ਸਟੇਜ ਸੀ। ਪਾਤਰ ਸਾਹਿਬ ਦੇ ਉਦੋਂ ਵੀ ਨੇੜੇ ਹੋਣ ਦਾ ਮੌਕਾ ਮਿਲਿਆ। ਇੱਕ ਵਾਰ ਮੈਂ ਪ੍ਰੋਫੈਸਰ ਮੋਹਨ ਸਿੰਘ ਮੇਲੇ ਤੇ ਗਿਆ। ਮਨਜੀਤ ਕੜੈਲੀ ਮੇਰੇ ਨਾਲ ਸੀ। ਸ਼ਾਮ ਨੂੰ ਕਵੀ ਦਰਬਾਰ ਸੀ ਤੇ ਪਾਤਰ ਸਾਹਿਬ ਸਾਨੂੰ ਮਿਲ ਗਏ। ਉਦੋਂ ਤੱਕ ਮੇਰੀ ਉਹਨਾਂ ਨਾਲ ਜਾਣ ਪਹਿਚਾਣ ਹੋ ਗਈ ਸੀ। ਉਹ ਇਕੱਲੇ ਹੀ ਤੁਰੇ ਜਾ ਰਹੇ ਸੀ। ਅਸੀਂ ਮਧੂਬਨ ਹੋਟਲ ਵਿੱਚ ਕਮਰਾ ਲਿਆ ਹੋਇਆ ਸੀ। ਮੈਂ ਪਾਤਰ ਸਾਹਿਬ ਨੂੰ ਕਿਹਾ ਕਿ ਚਲੋ ਪਾਤਰ ਸਾਹਿਬ, ਤੁਹਾਡੀ ਸੇਵਾ ਕਰੀਏ। ਉਹਨਾਂ ਨੇ ਪੁੱਛਿਆ ਕਿ ਕਿੱਥੇ? ਮੈਂ ਹੋਟਲ ਦੇ ਕਮਰੇ ਬਾਰੇ ਦੱਸ ਦਿੱਤਾ। ਉਹਨਾਂ ਨੇ ਪਾਰਕਿੰਗ ਵਿੱਚੋਂ ਆਪਣਾ ਸਕੂਟਰ ਚੁੱਕਿਆ ਤੇ ਸਾਨੂੰ ਦੋਵਾਂ ਨੂੰ ਸਕੂਟਰ ਤੇ ਬਿਠਾ ਕੇ ਹੋਟਲ ਵਿੱਚ ਲੈ ਆਏ।
ਮੈਂ ਮਨਜੀਤ ਕੜੈਲੀ ਨੂੰ ਪੈਸੇ ਦਿੱਤੇ, ਉਹ ਖਾਣ ਪੀਣ ਦਾ ਸਮਾਨ ਲੈ ਆਇਆ। ਉਸ ਦਿਨ ਪਾਤਰ ਸਾਹਿਬ ਨੇ ਬਹੁਤ ਗਜ਼ਲਾਂ ਸੁਣਾਈਆਂ। ਉਹਨਾਂ ਨੇ ਮਜਬੂਰ ਕਰਕੇ ਮੈਥੋਂ ਵੀ ਦੋ ਗਜ਼ਲਾਂ ਸੁਣੀਆਂ। ਮੇਰੀ ਇਹ ਗਜ਼ਲ ਨੇ ਉਹਨਾਂ ਨੂੰ ਬੇਹੱਦ ਪ੍ਰਭਾਵਿਤ ਕੀਤਾ। ਗਜ਼ਲ ਦਾ ਮਤਲਬ ਸੀ, ਬਿਨਾਂ ਬੂਹਿਆਂ ਤੋਂ ਹੈ ਘਰ ਜ਼ਿੰਦਗੀ ਦਾ, ਹਵਾ ਵਾਂਗ ਲੋਕਾਂ ਦਾ ਆਉਣਾ ਤੇ ਜਾਣਾ, ਸੁਗੰਧਾਂ ਜਿਹੇ ਲੋਕ ਰਹਿੰਦੇ ਚਿਰਾਂ ਤੱਕ, ਹਵਾਵਾਂ ਦਾ ਹੁੰਦਾ ਨਾ ਕੋਈ ਟਿਕਾਣਾ। ਇਸ ਮੁਲਾਕਾਤ ਪਿੱਛੋਂ ਮੇਰਾ ਮਾਨਸਿਕ ਲੀਹਾ ਉਹਨਾਂ ਨਾਲ ਜੁੜ ਗਿਆ। ਫਿਰ ਉਹਨਾਂ ਨੇ ਆਪਣੀ ਇੱਕ ਕਿਤਾਬ ਆਪ ਛਾਪੀ, ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਉਸ ਤੇ ਕਾਲੇ ਕੱਪੜੇ ਦੀ ਜਿਲਦ ਚੜ੍ਹੀ ਹੋਈ ਸੀ। ਸੁਨਹਿਰੀ ਖੁਦਵੇਂ ਅੱਖਰਾਂ ਵਿੱਚ ਕਿਤਾਬ ਤੇ ਉਹਨਾਂ ਦਾ ਨਾਮ ਲਿਖਿਆ ਹੋਇਆ ਸੀ। ਮੈਂ ਇੱਕ ਵਾਰ ਲੁਧਿਆਣੇ ਗਿਆ, ਉਹਨਾਂ ਤੋਂ 15 ਕਾਪੀਆਂ ਲੈ ਆਇਆ। ਤਪੇ ਦੇ ਸਾਹਿਤਕ ਘੇਰੇ ਵਿੱਚ ਉਹ ਕਿਤਾਬਾਂ ਦੇ ਕੇ ਉਹਨਾਂ ਨੂੰ ਪੈਸੇ ਦੇ ਦਿੱਤੇ। ਉਹ ਬੜੇ ਖੁਸ਼ ਹੋਏ, ਕਹਿਣ ਲੱਗੇ, ਜੇ ਇੱਕ ਮੰਡੀ ਵਿੱਚ 15-15 ਕਿਤਾਬਾਂ ਜਾਣ ਲੱਗ ਜਾਣ, ਫਿਰ ਪੁਸਤਕਾਂ ਦੀ ਵਿਕਰੀ ਦੀ ਕੋਈ ਸਮੱਸਿਆ ਨਹੀਂ ਰਹੇਗੀ। ਸਾਲ 2024 ਦੇ ਆਰੰਭ ਵਿੱਚ ਭਾਰਤੀ ਸਾਹਿਤ ਅਕਾਦਮੀ ਦਿੱਲੀ ਵੱਲੋਂ ਭੋਪਾਲ ਵਿਖੇ ਇੱਕ ਰਾਸ਼ਟਰੀ ਪ੍ਰੋਗਰਾਮ ਹੋਇਆ। ਉੱਥੇ ਸੁਰਜੀਤ ਪਾਤਰ ਨੂੰ ਇੱਕ ਬਹੁਭਾਸ਼ੀ ਕਵੀ ਦਰਬਾਰ ਦੀ ਪ੍ਰਧਾਨਗੀ ਲਈ ਬੁਲਾਇਆ ਹੋਇਆ ਸੀ। 1 ਵਜੇ ਤੱਕ ਵੱਖ-ਵੱਖ ਭਾਸ਼ਾਵਾਂ ਦੇ ਕਵੀਆਂ ਦੇ 2-3 ਸੈਸ਼ਨ ਹੁੰਦੇ। ਉੱਥੇ ਵੀ ਉਹਨਾਂ ਨਾਲ ਖੁੱਲ੍ਹੀਆਂ ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਿਆ। ਹਾਲ ਤੋਂ ਬਾਹਰ ਕੌਫੀ ਵਰਤ ਰਹੀ ਹੁੰਦੀ। ਉੱਥੇ ਵੱਖ-ਵੱਖ ਭਾਸ਼ਾਵਾਂ ਦੇ ਲੇਖਕ ਕੁਰਸੀਆਂ 'ਤੇ ਬੈਠੇ ਗੱਲਾਂ ਕਰ ਰਹੇ ਹੁੰਦੇ। ਇੱਕ ਦਿਨ ਪਾਤਰ ਸਾਹਿਬ ਮੇਰੇ ਨਾਲ ਗੱਲਾਂ ਕਰਦੇ ਕਰਦੇ ਦਿਲ ਦੀਆਂ ਗੱਲਾਂ ਕਰਨ ਲੱਗ ਪਏ। ਕਹਿਣ ਲੱਗੇ, ਮੈਨੂੰ ਨਵਜੋਤ ਸਿੰਘ ਸਿੱਧੂ ਦੀ ਗੱਲ ਨਹੀਂ ਸੀ ਮੰਨਣੀ ਚਾਹੀਦੀ, ਮੈਨੂੰ ਕਲਾ ਪ੍ਰੀਸ਼ਦ ਵਿੱਚ ਨਹੀਂ ਜਾਣਾ ਚਾਹੀਦਾ ਸੀ। ਮੈਂ ਕਿਹਾ, ਕੀ ਹੋਇਆ? ਉਹ ਕਹਿੰਦੇ, ਕਿਉਂਕਿ ਕੰਮਾਂ 'ਚੋਂ ਕੰਮ ਹੈ, ਫੰਕਸ਼ਨ ਕਰਨੇ ਪੈਂਦੇ ਨੇ। ਹੁਣ ਬਿਲਕੁਲ ਉਲਟ ਹੋ ਗਿਆ। ਪਹਿਲਾਂ ਸਭਾਵਾਂ ਤੇ ਕਾਲਜਾਂ ਵਾਲੇ ਮੈਨੂੰ ਉਡੀਕਦੇ ਹੁੰਦੇ ਸੀ, ਹੁਣ ਮੈਂ ਖੁਦ ਉਡੀਕਵਾਨ ਹੋ ਕੇ ਰਹਿ ਗਿਆ। ਬਸ ਆਖਰੀ ਟਰਮ ਹੈ ਮੇਰੀ। ਮੈਂ ਭਗਵੰਤ ਮਾਨ ਨੂੰ ਕਹਿ ਦਿੱਤਾ, ਮੈਂ ਆਪਣੇ ਕੁਝ ਅਧੂਰੇ ਕੰਮ ਪੂਰੇ ਕਰਨੇ ਨੇ। ਮੈਂ ਪੰਜਾਬੀ ਕਵੀਆਂ ਦੀਆਂ ਕੁਝ ਕਿਤਾਬਾਂ ਐਡਿਟ ਕੀਤੀਆਂ ਨੇ ਤੇ ਕੁਝ ਸ਼ਾਇਰ ਰਹਿੰਦੇ ਹਨ। ਮੈਂ ਇਹ ਕੰਮ ਪੂਰਾ ਕਰਨਾ ਚਾਹੁੰਦਾ ਹਾਂ। ਉਹ ਮੈਨੂੰ ਕਹਿੰਦੇ, ਤੂੰ ਵੀ ਆਪਣੀਆਂ 5-4 ਗਜ਼ਲਾਂ ਭੇਜੀਂ। ਮੈਂ ਉੱਥੇ ਬੈਠੇ ਬੈਠੇ ਨੇ ਹੀ ਆਪਣੀਆਂ ਬੱਚੀਆਂ ਵਰਗੀ ਵੀਰਪਾਲ ਕੌਰ ਹੰਡਿਆਇਆ ਨੂੰ ਕਿਹਾ। ਉਹਨੇ ਮੇਰੀਆਂ 4 ਗਜ਼ਲਾਂ ਭੇਜ ਕੇ ਮੈਨੂੰ ਉਸੇ ਵੇਲੇ ਫੋਨ ਕਰ ਦਿੱਤਾ ਤੇ ਜਦੋਂ ਮੈਂ ਪਾਤਰ ਸਾਹਿਬ ਨੂੰ ਮੇਲ ਭੇਜਣ ਬਾਰੇ ਦੱਸਿਆ ਤਾਂ ਉਹਨਾਂ ਨੇ ਮੋਬਾਈਲ ਤੇ ਮੇਲ ਚੈੱਕ ਕਰਕੇ ਕਿਹਾ, ਵਾਹ। ਤੇ ਉਹਨਾਂ ਦੀ ਇਹ ਵਾਹ ਦੀ ਗੂੰਜ ਹੁਣ ਵੀ ਮੇਰੇ ਕੰਨਾਂ ਵਿੱਚ ਪੈ ਰਹੀ ਹੈ। ਉਹ ਕਿਸੇ ਦੀ ਪ੍ਰਸ਼ੰਸਾ ਕਰਨ ਵੇਲੇ ਸੰਕੋਚ ਨਹੀਂ ਸੀ ਕਰਦੇ। ਮੈਨੂੰ 10-12 ਰਾਸ਼ਟਰੀ ਕਵੀ ਦਰਬਾਰਾਂ ਵਿੱਚ ਉਹਨਾਂ ਨਾਲ ਕਲਾਮ ਪੇਸ਼ ਕਰਨ ਦਾ ਮੌਕਾ ਮਿਲਿਆ। ਇੱਕ ਵਾਰ ਪੰਜਾਬੀ ਅਕਾਦਮੀ ਵੱਲੋਂ ਕਵੀ ਦਰਬਾਰ ਦੀ ਸ਼ੁਰੂਆਤ ਮੇਰੇ ਤੋਂ ਕਰਵਾਈ ਗਈ। ਮੈਂ ਦਰਬਾਰੀ ਰਾਗ ਵਿੱਚ ਗਾ ਕੇ ਗਜ਼ਲ ਪੇਸ਼ ਕੀਤੀ। ਪ੍ਰਧਾਨਗੀ ਸੁਰਜੀਤ ਪਾਤਰ ਦੀ ਸੀ। ਉਹਨਾਂ ਨੇ ਖੁੱਲ੍ਹ ਕੇ ਕਿਹਾ ਕਿ ਅੱਜ ਦਾ ਕਵੀ ਦਰਬਾਰ ਸਫਲ ਕਵੀ ਦਰਬਾਰ ਹੈ। ਜਿਸ ਕਵੀ ਦਰਬਾਰ ਦੀ ਸ਼ੁਰੂਆਤ ਹੀ ਪ੍ਰਭਾਵਸ਼ਾਲੀ ਹੋ ਜਾਵੇ ਤਾਂ ਉਸ ਵਿੱਚ ਊਣੇ ਕਵੀ ਰੜਕਦੇ ਨਹੀਂ।
ਜਦੋਂ ਪੰਜਾਬੀ ਸਾਹਿਤ ਸਭਾ ਬਰਨਾਲਾ ਦੇ ਸਮਾਗਮ ਵਿੱਚ ਪ੍ਰਧਾਨਗੀ ਕਰਨ ਲਈ ਆਏ ਸਨ, ਉਹਨਾਂ ਨੇ ਸਭਾ ਦੇ ਲੇਖਕਾਂ ਦੀਆਂ ਦੋ ਸੰਪਾਦਿਤ ਪੁਸਤਕਾਂ ਰਿਲੀਜ਼ ਕਰਨ ਉਪਰੰਤ ਪ੍ਰਧਾਨਗੀ ਭਾਸ਼ਣ ਦਿੰਦਿਆਂ ਕਿਹਾ, ਜਦੋਂ ਗੁਰੂ ਨਾਨਕ ਦੇਵ ਜੀ ਦੀ ਨਾਥ ਜੋਗੀਆਂ ਨਾਲ ਗੋਸ਼ਟੀ ਹੋਈ ਤਾਂ ਨਾਥਾਂ ਨੇ ਬੜੇ ਚਮਤਕਾਰ ਵਿਖਾਏ। ਹਵਾ ਵਿੱਚ ਦਰਖਤ ਉਡਾਏ, ਹਵਾ ਵਿੱਚ ਪਾਣੀ ਤੈਰਦਾ ਵਿਖਾਇਆ, ਹਵਾ ਵਿੱਚ ਆਪ ਵੀ ਤੈਰੇ। ਫਿਰ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਵੀ ਕੋਈ ਕਰਾਮਾਤ ਵਿਖਾਓ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੇਰੇ ਕੋਲ ਕੋਈ ਚਮਤਕਾਰ ਨਹੀਂ, ਮੇਰੇ ਕੋਲ ਸ਼ਬਦਾਂ ਦਾ ਸੱਚ ਹੈ। ਸ਼ਬਦ ਹੀ ਸੱਚ ਨੇ, ਹੋਰ ਕੋਈ ਚੀਜ਼ ਸੱਚ ਨਹੀਂ। ਉਹਨਾਂ ਨੇ ਕਿਹਾ ਕਿ ਸ਼ਬਦ ਨਾਲ ਦਾ ਚੰਗਾ ਵੀ ਕੋਈ ਨਹੀਂ ਤੇ ਸ਼ਬਦ ਵਰਗਾ ਬੁਰਾ ਵੀ ਕੋਈ ਨਹੀਂ। ਜਦੋਂ ਸ਼ਬਦ ਹਿਟਲਰ ਵਰਗੇ ਦੇ ਮੂੰਹ ਤੇ ਆਏ ਤਾਂ ਹਜ਼ਾਰਾਂ ਯਹੂਦੀਆਂ ਦਾ ਕਤਲ ਹੋਇਆ ਤੇ ਜਦੋਂ ਚੰਗੇ ਸ਼ਬਦ ਬੋਲੇ ਗਾਏ ਜਾਂਦੇ ਹਨ ਤਾਂ ਅੰਮ੍ਰਿਤ ਵਰਸਦਾ ਹੈ। ਉਹਨਾਂ ਪੰਡਾਲ ਵਿੱਚ ਬੈਠੇ ਲੇਖਕਾਂ ਨੂੰ ਕਿਹਾ ਕਿ ਤੁਸੀਂ ਸ਼ਬਦਾਂ ਨਾਲ ਜੁੜੇ ਰਹੋ, ਸ਼ਬਦਾਂ ਨਾਲ ਦਾ ਸੱਚਾ ਸਾਥੀ ਕੋਈ ਨਹੀਂ। ਕਿਤਾਬ ਹੀ ਸਭ ਕੁਝ ਹੈ। ਕਿਤਾਬ ਸੱਭਿਆਚਾਰ ਪੈਦਾ ਕਰਨ ਵਿੱਚ ਆਪਣਾ ਯੋਗਦਾਨ ਪਾਊ। ਕਿਤਾਬ ਦੀ ਮਹਿਮਾ ਗਾਓ, ਕਿਤਾਬ ਦੀ ਮਹਿਮਾ ਤੋਂ ਵੱਡੀ ਕੋਈ ਮਹਿਮਾ ਨਹੀਂ। ਇਹ ਵੀ ਕਿਹਾ ਕਿ ਜਿਸ ਤਰ੍ਹਾਂ ਦੀ ਅੱਜ ਕੱਲ੍ਹ ਰਾਜਨੀਤੀ ਹੋ ਗਈ ਹੈ ਸਾਡੇ ਦੇਸ਼ ਵਿੱਚ, ਹਿੰਦੂ, ਸਿੱਖ, ਮੁਸਲਮਾਨ ਤੇ ਈਸਾਈ ਹਨ। ਇਹਨਾਂ ਨੂੰ ਰਾਜਨੀਤਿਕ ਲੋਕ ਮਨੁੱਖ ਨਹੀਂ ਸਮਝਦੇ। ਹਿੰਦੂ ਨੂੰ ਹਿੰਦੂ ਹੋਣ ਦਾ ਅਹਿਸਾਸ, ਮੁਸਲਮਾਨ ਨੂੰ ਮੁਸਲਮਾਨ ਹੋਣ ਦਾ ਅਹਿਸਾਸ, ਸਿੱਖ ਨੂੰ ਸਿੱਖ ਹੋਣ ਦਾ ਅਹਿਸਾਸ ਤੇ ਈਸਾਈ ਨੂੰ ਈਸਾਈ ਹੋਣ ਦਾ ਅਹਿਸਾਸ ਕਰਵਾ ਕੇ ਭਾਈਚਾਰਕ ਸਾਂਝ ਨੂੰ ਤੋੜਿਆ ਜਾ ਰਿਹਾ ਹੈ। ਅੱਜ ਕੱਲ੍ਹ ਚੋਣਾਂ ਦੇ ਮੌਕੇ ਇਹ ਗੱਲਾਂ ਕੀਤੀਆਂ ਜਾ ਰਹੀਆਂ ਹਨ ਕਿ ਹਿੰਦੁਸਤਾਨ ਵਿੱਚ ਕਿੰਨੇ ਮੁਸਲਮਾਨ ਵੱਧ ਗਏ ਨੇ, ਕਿੰਨੇ ਪ੍ਰਤੀਸ਼ਤ ਹਿੰਦੂ ਘਟ ਗਏ ਨੇ। ਇਹ ਬਹੁਤ ਬੁਰੀ ਗੱਲ ਹੈ। ਇਹ ਗੱਲਾਂ ਕਰਨੀਆਂ ਮਨੁੱਖਤਾ ਦੇ ਖਿਲਾਫ ਹਨ। ਅਜਿਹੇ ਰੁਝਾਨ ਦੀ ਨਿੰਦਿਆ ਕਰਨੀ ਚਾਹੀਦੀ ਹੈ। ਸਾਂਝਾਂ ਦੇ ਪੁਲ ਉਸਾਰਨੇ ਚਾਹੀਦੇ ਨੇ। ਇਹ ਕਾਰਜ ਸ਼ਬਦ ਸ਼ਕਤੀ ਹੀ ਕਰ ਸਕਦੀ ਹੈ। ਮੈਨੂੰ ਮਾਣ ਹੈ ਕਿ ਅੱਜ ਮੈਂ ਉਸ ਸਾਹਿਤ ਸਭਾ ਵਿੱਚ ਆਇਆ ਹਾਂ, ਜਿਹੜੀ ਸਭਾ ਵਿੱਚ ਰਾਮ ਸਰੂਪ ਅਣਖੀ, ਗੁਰਦਿਆਲ ਸਿੰਘ ਮੈਂਬਰ ਰਹੇ। ਬਰਨਾਲੇ ਦੀ ਧਰਤੀ ਤੋਂ ਵੱਡੇ ਵੱਡੇ ਲੇਖਕ ਪੈਦਾ ਹੋਏ ਨੇ ਤੇ ਪੈਦਾ ਹੋ ਰਹੇ ਹਨ। ਅਖੀਰ ਵਿੱਚ ਉਹਨਾਂ ਨੇ ਆਪਣਾ ਗੀਤ ਵੀ ਸੁਣਾਇਆ, ਉੱਠ ਜਗਾ ਦੇ ਮੋਮਬੱਤੀਆਂ। ਇਹ ਗੀਤ ਉਹਨਾਂ ਨੇ ਮੂੰਹ ਜ਼ਬਾਨੀ ਸੁਣਾਇਆ। ਸਰੋਤਿਆਂ ਨੇ ਮਨਾਂ ਵਿੱਚ ਡੁੱਬ ਕੇ ਸੁਣਿਆ। ਹਾਲ ਵਿੱਚ ਇੰਨੀ ਚੁੱਪ ਸੀ ਕਿ ਜੇ ਕੋਈ ਕਾਗਜ਼ ਵੀ ਡਿੱਗਦਾ ਤਾਂ ਵੀ ਖੜਾਕ ਹੋਣਾ ਸੀ। ਸਮਾਗਮ ਖਤਮ ਹੋਣ ਪਿੱਛੋਂ ਮੈਂ ਵਿਸ਼ਾਲ ਹਾਲ ਦੇ ਸੋਫੇ ਤੇ ਹੀ ਬੈਠਾ ਰਿਹਾ। ਮੈਨੂੰ ਪ੍ਰਬੰਧਕ ਉੱਥੇ ਹੀ ਖਾਣਾ ਪਾ ਕੇ ਦੇ ਗਏ। ਸੁਰਜੀਤ ਪਾਤਰ ਤੇ ਡਾਕਟਰ ਗੁਰ ਇਕਬਾਲ ਵੀ ਆਪਣੀਆਂ ਖਾਣੇ ਵਾਲੀਆਂ ਪਲੇਟਾਂ ਲੈ ਕੇ ਮੇਰੇ ਕੋਲ ਆ ਬੈਠੇ। ਖਾਣਾ ਖਾਣ ਪਿੱਛੋਂ ਗੱਲ ਚੱਲੀ ਕਿ ਕਿਤਾਬਾਂ ਦੀ ਵਿਕਰੀ ਪ੍ਰਤੀ ਹੁਣ ਬਹੁਤਾ ਚਿੰਤਤ ਹੋਣ ਦੀ ਲੋੜ ਨਹੀਂ। ਇਹ ਵੀ ਗੱਲ ਚੱਲੀ ਕਿ ਪੰਜਾਬੀ ਵਿੱਚ ਹੁਣ ਵੱਡੇ ਲੇਖਕ ਨਹੀਂ ਰਹੇ ਜਿਨ੍ਹਾਂ ਦੀ ਕਿਤਾਬ ਉਡੀਕੀ ਜਾਂਦੀ ਹੋਵੇ। ਡਾਕਟਰ ਗੁਰ ਇਕਬਾਲ ਸਿੰਘ ਨੇ ਕਿਹਾ ਕਿ ਅੱਜ ਵੀ ਸ਼ਿਵ ਕੁਮਾਰ ਬਟਾਲਵੀ ਤੇ ਸੁਰਜੀਤ ਪਾਤਰ ਦੀਆਂ ਕਿਤਾਬਾਂ ਧੜਾ ਧੜ ਵਿਕ ਰਹੀਆਂ ਨੇ। ਮੈਂ ਕਿਹਾ ਸ਼ਿਵ ਕੁਮਾਰ ਬਟਾਲਵੀ ਤੇ ਸੁਰਜੀਤ ਪਾਤਰ ਪੰਜਾਬੀ ਲੋਕ ਮਨਾਂ ਨੇ ਪ੍ਰਵਾਨ ਕਰ ਲਏ ਨੇ। ਜਦੋਂ ਕੋਈ ਸ਼ਾਇਰ ਲੋਕ ਮਨ ਦੇ ਪ੍ਰਵਾਨ ਚੜ੍ਹ ਜਾਂਦਾ ਹੈ, ਉਹ ਯੁੱਗਾਂ ਤੱਕ ਵਿਕਦਾ ਰਹਿੰਦਾ ਹੈ। ਗੱਲ ਇਹ ਨਹੀਂ, ਗੱਲ ਤਾਂ ਸ਼ਬਦ ਸ਼ਕਤੀ ਤੋਂ ਦੂਰ ਜਾ ਰਹੇ ਨੌਜਵਾਨਾਂ ਤੇ ਪੰਜਾਬੀ ਲੋਕਾਂ ਦੀ ਹੈ। ਇਸ ਪਿੱਛੋਂ ਖਾਣਾ ਖਾ ਕੇ ਆ ਚੁੱਕੇ ਲੋਕਾਂ ਦਾ ਸਮੂਹ ਸੁਰਜੀਤ ਪਾਤਰ ਨਾਲ ਤਸਵੀਰਾਂ ਤੇ ਸੈਲਫੀਆਂ ਲੈਣ ਲਈ ਆ ਗਿਆ। ਜਦੋਂ 15-20 ਮਿੰਟਾਂ ਬਾਅਦ ਉਹ ਤਸਵੀਰਾਂ ਖਿਚਾ ਕੇ ਤੇ ਬੱਚਿਆਂ ਨੂੰ ਆਟੋਗ੍ਰਾਫ ਦੇ ਕੇ ਵਿਹਲੇ ਹੋਏ ਤਾਂ ਮੈਂ ਸਭਾ ਦੇ ਪ੍ਰਧਾਨ ਤੇਜਾ ਸਿੰਘ ਤਿਲਕ ਤੋਂ ਉਹਨਾਂ ਨੂੰ ਸੇਵਾ ਫਲ ਵਜੋਂ 3100 ਰੁਪਏ ਦਵਾਏ।
ਨਾਲ ਇਹ ਵੀ ਕਿਹਾ ਕਿ ਇਹ ਤੁਹਾਡੀ ਹੈਸੀਅਤ ਮੁਤਾਬਕ ਕੁਝ ਵੀ ਨਹੀਂ, ਖਾਤਾ ਚਾਲੂ ਰੱਖੋ, ਬਾਕੀ ਕਦੇ ਫੇਰ ਸਹੀ। ਤਾਂ ਉਹਨਾਂ ਬੜੀ ਫਰਾਖ ਦਿਲੀ ਨਾਲ ਕਿਹਾ, ਬੂਟਾ ਸਿੰਘ, ਤੂੰ ਮੈਨੂੰ ਹੁਣ ਤੱਕ ਇਸ ਇਲਾਕੇ ਚੋਂ ਬਹੁਤ ਪੈਸੇ ਦਵਾਏ ਨੇ, ਮੈਂ ਤੇਰਾ ਅਹਿਸਾਨਮੰਦ ਹਾਂ। ਮੈਂ ਕਿਹਾ, ਪਾਤਰ ਸਾਹਿਬ, ਮੇਰਾ ਤੁਹਾਡੇ ਤੇ ਕੋਈ ਅਹਿਸਾਨ ਨਹੀਂ, ਅਹਿਸਾਨ ਤਾਂ ਤੁਹਾਡਾ ਹੈ, ਜੇ ਤੁਸੀਂ ਨਾ ਹੁੰਦੇ ਤਾਂ ਸ਼ਾਇਦ ਮੈਂ ਨਾ ਹੁੰਦਾ। ਮੈਂ ਕਿਹਾ, ਆਓ ਤੁਹਾਡੀ ਘਰੇ ਸੇਵਾ ਕਰੀਏ। ਉਹ ਕਹਿਣ ਲੱਗੇ, ਬੂਟਾ ਸਿੰਘ, ਮੈਂ ਜਗਰਾਉਂ ਕਿਸੇ ਕਾਲਜ ਦੇ ਪ੍ਰੋਗਰਾਮ ਤੇ ਜਾਣਾ ਹੈ, ਦੁਪਹਿਰੋਂ ਬਾਅਦ ਆਇਓ। ਫਿਰ ਉਹ SD college ਦੇ ਸਟੂਡੀਓ ਵਿੱਚ ਉਹਨਾਂ ਦੇ ਚੈਨਲ ਲਈ ਮੁਲਾਕਾਤ ਰਿਕਾਰਡ ਕਰਨ ਲਈ ਪ੍ਰੋਫੈਸਰ ਤਰਸਪਾਲ ਕੌਰ ਨਾਲ ਚਲੇ ਗਏ। 11 ਮਈ ਨੂੰ ਸਵੇਰੇ 6 ਵਜੇ ਗੁਰਭਜਨ ਗਿੱਲ ਦਾ ਫੋਨ ਆਇਆ। ਉਹਨਾਂ ਨੇ ਪਾਤਰ ਸਾਹਿਬ ਦੇ ਜਾਣ ਵਾਲੀ ਮਨਹੂਸ ਖਬਰ ਦੱਸੀ। ਸੱਚ ਜਾਣੋ, ਸੱਚ ਨਹੀਂ ਆਇਆ। ਲੱਗਦਾ ਹੈ ਸੱਚ ਆਵੇਗਾ ਵੀ ਨਹੀਂ, ਕਿਉਂਕਿ ਯੁੱਗਾਂ ਵਿੱਚ ਫੈਲਿਆ ਹੋਇਆ ਮਨੁੱਖ ਚਲਿਆ ਗਿਆ। ਸੁਣ ਕੇ ਕਦੇ ਵੀ ਸੱਚ ਨਹੀਂ ਆਉਂਦਾ, ਪਰ ਉਹ ਸਾਡੇ ਕੋਲ ਨੇ, ਜਿਹੜੇ ਵੀ ਉਹਨਾਂ ਨੂੰ ਜਿਉਂਦੇ ਜੀ ਮਿਲੇ ਹਨ, ਜਿਨ੍ਹਾਂ ਨੇ ਉਹਨਾਂ ਦਾ ਸਾਥ ਮਾਣਿਆ ਹੈ, ਜਿਨ੍ਹਾਂ ਨੇ ਉਹਨਾਂ ਦਾ ਕਲਾਮ ਸੁਣਿਆ ਹੈ, ਜਿਨ੍ਹਾਂ ਨੂੰ ਉਹਨਾਂ ਨੂੰ ਸ਼ਿੱਦਤ ਨਾਲ ਪੜ੍ਹਿਆ ਹੈ, ਉਹ ਹਮੇਸ਼ਾ ਉਹਨਾਂ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਨਗੇ। ਧੰਨਵਾਦ।